ਸੋ ਦੋਸਤੋ, ਇਸ ਵੇਲੇ ਦੀ ਵੱਡੀ ਖਬਰ ਆ ਰਹੀ ਆ, ਜੰਮੂ ਤਵੀ ਟ੍ਰੇਨ ਦੇ ਵਿੱਚ ਬੰਬ ਹੋਣ ਦੀ ਆਸ਼ੰਕਾ ਦੇ ਚੱਲਦੇ ਫਿਰੋਜ਼ਪੁਰ ਦੇ ਨੇੜੇ ਇਸ ਟ੍ਰੇਨ ਨੂੰ ਕੁਝ ਸਮਾਂ ਪਹਿਲਾਂ ਰੋਕ ਲਿਆ ਗਿਆ ਔਰ ਮੌਕੇ ਦੇ ਉੱਤੇ ਪੁਲਿਸ ਦੀਆਂ ਵੱਖ-ਵੱਖ ਟੀਮਾਂ ਨੇ ਡੌਗ ਸਕੁਐਡ ਦੇ ਨਾਲ ਪਹੁੰਚ ਕੇ ਇਸ ਟ੍ਰੇਨ ਦੀ ਤਲਾਸ਼ੀ ਲਈ। ਰੇਲਵੇ ਪੁਲਿਸ ਨੂੰ ਗੁਪਤ ਸੂਚਨਾ ਕੰਟਰੋਲ ਰੂਮ ਤੇ ਆਉਣ ਦੇ ਬਾਅਦ ਇਸ ਟ੍ਰੇਨ ਨੂੰ ਰੋਕ ਲਿਆ ਗਿਆ ਔਰ ਇਸ ਦੇ ਬਾਅਦ ਰੇਲ ਪੁਲਿਸ ਦੇ ਇਲਾਵਾ ਪੰਜਾਬ ਪੁਲਿਸ ਤੇ ਬੀਐਸਐਫ ਦੀਆਂ ਵੀ ਵੱਖ-ਵੱਖ ਟੀਮਾਂ ਪਹੁੰਚ ਗਈਆਂ, ਜਿਨ੍ਹਾਂ ਵੱਲੋਂ ਇਸ ਟ੍ਰੇਨ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਗਈ। ਹਾਲਾਂਕਿ ਜਦੋਂ ਇਹ ਜਾਂਚ ਕੀਤੀ ਜਾ ਰਹੀ ਸੀ ਤਾਂ ਇਸ ਦੇ ਵਿੱਚ ਜੋ ਯਾਤਰੀ ਸਵਾਰ ਸਨ, ਯਾਤਰੀਆਂ ਨੂੰ ਥੱਲੇ ਉਤਾਰ ਲਿਆ ਗਿਆ। ਵੱਡੀ ਖਬਰ ਇਸ ਵੇਲੇ ਨਿਕਲ ਕੇ ਆ ਰਹੀ ਹੈ ਕਿ ਸੁਰੱਖਿਆ ਏਜੰਸੀਆਂ ਵੱਲੋਂ ਟ੍ਰੇਨ ਦੀ ਚੈਕਿੰਗ ਜਿਹੜੀ ਆ ਉਹ ਕਰਵਾਈ ਗਈ ਆ ਔਰ ਲਗਾਤਾਰ ਮੌਕੇ ਦੇ ਉੱਤੇ ਫਾਇਰ ਬ੍ਰਿਗੇਡ, ਐਂਬੂਲੈਂਸ ਦੇ ਇਲਾਵਾ ਅਨੇਕਾਂ ਹੋਰ ਵੀ ਕੇਂਦਰ ਦੀਆਂ ਏਜੰਸੀਆਂ ਇੱਥੇ ਮੌਜੂਦ ਨੇ। ਗੱਲਬਾਤ ਦੌਰਾਨ ਐਸਐਸਪੀ ਫਿਰੋਜ਼ਪੁਰ ਮੈਡਮ ਸੌਮਿਆ ਮਿਸ਼ਰਾ ਨੇ ਔਰ ਕੁਝ ਯਾਤਰੀਆਂ ਨੇ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਅ, ਕਿੱਥੇ ਜਾ ਰਹੇ ਸੀਗੇ ਔਰ ਕਿੱਥੋਂ ਸਫ਼ਰ ਕਰ ਰਹੇ ਸੀਗੇ
ਵੀਰੇ, ਮੇਰਾ ਨਾਮ ਨੀਰਜ ਮਿੱਤਲ ਹੈ। ਮੈਂ ਕਟਰਾ ਤੋਂ ਆ ਰਿਹਾ ਜੀ, ਵੈਸ਼ਨੋ ਦੇਵੀ ਦਰਸ਼ਨ ਕਰਕੇ। ਹੁਣ ਅਸੀਂ ਜਾ ਰਹੇ ਬਠਿੰਡਾ। ਤੇ ਉਹਨੇ
ਜੀ? ਤੁਹਾਨੂੰ ਕਾਸੂ ਬੇਗੂ ਸਟੇਸ਼ਨ ਤੇ ਉਤਾਰਿਆ ਗਿਆ, ਕੀ ਕਾਰਨ ਦੱਸੇ ਗਏ ਨੇ ਤੁਹਾਨੂੰ?
ਕਾਰਨ ਤਾਂ ਦੱਸਿਆ ਨਹੀਂ ਗਿਆ, ਉੱਦਾਂ ਹੀ ਕਿਹਾ ਗਿਆ ਕਿ ਥੱਲੇ ਉਤਰ ਜਾਓ ਸਾਰੇ, ਤੇ ਬਸ ਸਟੇਸ਼ਨ ਤੋਂ ਬਾਹਰ ਕੀਤਾ ਗਿਆ। ਫਿਰ ਬਾਅਦ ਚੋਂ ਬਾਹਰ ਪਤਾ ਲੱਗਾ ਕਿ ਇਹ ਕੋਈ ਬੰਬ ਥ੍ਰੈਟ ਸੀਗਾ ਬਸ।
ਫਿਰੋਜ਼ਪੁਰ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਜੀਆਰਪੀ ਤੇ ਆਰਪੀਐਫ ਵੱਲੋਂ ਕਿ ਇੱਕ ਟ੍ਰੇਨ ਜਿਹੜੀ ਹੁਣੇ ਕੁਲਗੜੀ ਥਾਣੇ ਦੇ ਅ, ਕੁਲਗੜੀ ਥਾਣੇ ਏਰੀਆ ਦੇ ਵਿੱਚ ਜਿਹੜਾ ਕਾਸੂ ਬੇਗੂ ਰੇਲਵੇ ਸਟੇਸ਼ਨ ਹੈ, ਉੱਥੇ ਰੋਕੀ ਗਈ ਹੈ ਤੇ ਉਹਦੇ ਅ, ਅ, ਉਹਦੇ ਅ, ਸੰਬੰਧਿਤ ਇੱਕ ਕਾਲ ਉਹਨਾਂ ਨੂੰ ਰਿਸੀਵ ਹੋਈ ਹੈ। ਤੇ ਇਮੀਡੀਏਟਲੀ ਇਹ ਸੂਚਨਾ ਪਾਉਂਦੇ ਹੀ ਲੋਕਲ ਪੁਲਿਸ ਪਲੱਸ ਆਰਪੀਐਫ ਦੇ ਅਧਿਕਾਰੀ ਐਂਡ ਜੀਆਰਪੀ ਦੇ ਅਧਿਕਾਰੀ ਸਾਰੇ ਆ ਗਏ। ਜਿਹੜਾ ਇਹ ਹੈ ਕੋਰਡਨ ਗਿਆ, ਨਾਲ ਨਾਲ ਜਿਹੜੇ ਟ੍ਰੇਨ ਦੇ ਮੁਸਾਫਰ ਕਰ ਰਹੇ ਅ, ਜੇ ਹੁਣ ਇਸ ਵਕਤ ਅਹਿਮਦਾਬਾਦ ਰਵਾਨਾ ਹੋਏ ਸੀਗੇ, ਫਿਰੋਜ਼ਪੁਰ ਸੇ ਟਰੈਵਲ ਕਰ ਰਹੇ, ਅ, ਉਹਨੂੰ ਇਵੈਕੂਏਟ ਕੀਆ ਗਿਆ ਹੈ। ਉਹਨਾਂ ਦੇ ਲਈ ਅ, ਜੋ ਖਾਣੇ ਦੇ ਔਰ ਜੋ ਪਾਣੀ ਪੀਣੇ ਦੇ ਪ੍ਰਬੰਧ ਹੈ, ਉਹ ਵੀ ਕੀਤੇ ਜਾ ਰਹੇ ਨੇ। ਅਸੀਂ ਸਾਰਿਆਂ ਨੂੰ ਇਹੀ ਕਹਿ ਰਹੇ ਨੇ ਕਿ ਉਹ ਪੂਰੀ ਤਰ੍ਹਾਂ ਆਪਣੀ ਕਾਮ ਜਾਂ ਉਹ ਸਾਰਾ ਕੁਝ ਮੇਨਟੇਨ ਕਰੇ।
ਮੈਮ, ਕਿਹੜੇ ਸੁਰੱਖਿਆ ਦੇ ਦਸਤੇ ਇੱਥੇ ਮੰਗਾਏ ਗਏ ਆ ਜੀ? ਹੁਣ ਤੱਕ ਕਿੰਨੀ ਪੁਲਿਸ ਲਾਈ ਗਈ ਹੈ ਇੱਥੇ ਜੀ?
ਅ, ਜੀ ਜੀ ਡੈਫੀਨਿਟਲੀ, ਜਿਹੜੇ ਨੰਬਰ ਇੱਕ ਜਿਹੜੀ ਲੋਕਲ ਪੁਲਿਸ ਹੈ, ਉਸਨੇ ਏਰੀਆ ਕੋਰਡਨ ਕੀਤਾ ਹੈ। ਜੀਆਰਪੀ ਤੇ ਆਰਪੀਐਫ ਦੇ ਮੁਲਾਜ਼ਮ ਤੇ ਉਹਨਾਂ ਦੇ ਆਫੀਸਰ ਸਾਡੇ ਨਾਲ ਇੱਥੇ ਮੌਜੂਦ ਹੈ। ਇਸ ਤੋਂ ਇਲਾਵਾ ਜਿਹੜੀ ਬੰਬ ਡਿਸਪੋਜ਼ਲ ਸਕੁਆਡ ਟੀਮਸ ਹੁੰਦੀ ਹੈ ਅ, ਪੰਜਾਬ ਪੁਲਿਸ ਦੀ, ਉਹ ਤਿੰਨ ਟੀਮੇਂ ਹੁਣ ਆ ਰਹੀ ਨੇ ਇੱਥੇ। ਇਸ ਤੋਂ ਇਲਾਵਾ ਜਿਹੜੀ ਬੀਐਸਐਫ ਦੀ ਡੌਗ ਸਕੁਆਡ ਟੀਮ ਹੈ, ਸਾਡੀ ਡੌਗ ਸਕੁਆਡ ਟੀਮ ਹੈ, ਉਹ ਸਾਰੇ ਇੱਥੇ ਮੌਜੂਦ ਨੇ। ਪਬਲਿਕ ਯਹਾਂ ਪੇ ਪੀਸਫੁਲੀ ਬਿਠਾਈ ਗਈ ਹੈ। ਉਹ ਸਾਰਿਆਂ ਨੂੰ ਦੱਸਿਆ ਗਿਆ ਹੈ ਕਿ ਇਹ ਸਿਚੁਏਸ਼ਨ ਹੈ ਔਰ ਅਸੀਂ ਉਹਨੂੰ ਪੂਰੇ ਕੌਨਫੀਡੈਂਟਲੀ ਟੈਕਲ ਕਰ ਰਹੇ ਹਾਂ।
ਮੈਮ, ਇਹ ਕਿੰਨੀ ਦੇਰ ਤੱਕ ਟ੍ਰੇਨ ਚੱਲ ਸਕਦੀ ਹੈ? ਕਿੰਨੀ ਦੇਰ ਲੱਗੇਗੀ ਚੈਕਿੰਗ ਦੇ ਇਹਨਾਂ ਨੂੰ?
ਨਹੀਂ, ਇਹ ਪੂਰੀ ਜਿਹੜੀ ਚੈਕਿੰਗ ਹੈ ਹੁਣੇ ਜਾਰੀ ਹੈ, ਇਹਦੇ ਵਿੱਚ ਥੋੜਾ ਸਮੇਂ ਲੱਗੇਗਾ। ਉਹਦੇ ਬਾਅਦ ਪੂਰਾ ਜਬ ਸਾਨੂੰ ਆਲ ਕਲੀਅਰ ਮਿਲ ਜਾਂਦਾ ਹੈ ਜਿਹੜੀ ਸਪੈਸ਼ਲਾਈਜ਼ਡ ਟੀਮ ਹੈ ਉਹਨਾਂ ਦੇ ਵੱਲੋਂ, ਤੇ ਉਸ ਤੋਂ ਬਾਅਦ ਆਰਪੀਐਫ ਐਂਡ ਜੀਆਰਪੀ ਦੇ ਅਧਿਕਾਰੀ ਵੱਲੋਂ ਹੀ ਇਹ ਟ੍ਰੇਨ ਚਲਾਈ ਜਾਏਗੀ।
ਇਹ ਟ੍ਰੇਨ ਕਿੱਥੋਂ ਕਿੱਥੇ ਜਾ ਰਹੀ ਸੀ ਮੈਮ?
ਅ, ਜਿਹੜੀ ਸਾਡੀ ਸੂਚਨਾ ਹੈ, ਜੰਮੂ ਤਾਵੀ ਸੇ ਅ, ਅਹਿਮਦਾਬਾਦ ਕੀ ਓਰ ਜਾ ਰਹੀ ਸੀਗੀ।
ਜਬ ਇਨਫੋਰਮੇਸ਼ਨ ਮਿਲੀ ਤਾਂ ਇਹ ਫਿਰੋਜ਼ਪੁਰ ਕ੍ਰਾਸ ਕਰ ਰਹੀ ਸੀਗੀ। ਅ, ਫਿਰੋਜ਼ਪੁਰ ਡਿਸਟ੍ਰਿਕਟ ਦੇ ਅੰਦਰ ਜਿਹੜਾ ਕੁਲਗੜੀ ਰੇਲਵੇ ਸਟੇਸ਼ਨ ਹੈ ਕਾਸੂ ਬੇਗੂ, ਉੱਥੇ ਇਹ ਮੌਜੂਦ ਸੀਗੀ। ਉੱਥੇ ਇਸੇ ਇਮੀਡੀਏਟਲੀ ਰੋਕਾ ਗਿਆ ਹੈ ਤੇ ਬਾਕੀ ਜਿਹੜੇ as per S O P, standard operating procedure ਹੈ ਸਾਰੇ, ਉਹ ਸਾਰੇ ਕੁਝ ਫੋਲੋ ਕੀਏ ਗਏ।
ਮੈਮ।
सर, कहाँ पे ये इन्फॉर्मेशन आई थी जिस पे इसको रोका गया?
ਅ, ਇਹ ਸਾਰੀ ਡਿਟੇਲਸ ਅਸੀਂ ਤੁਹਾਨੂੰ ਬਾਅਦ ਚ ਦੇ ਸਕਦੇ ਹਾਂ। ਜੋ ਲੋਕਲ ਪੁਲਿਸ ਕੇ ਪਾਸ ਇਨਫੋਰਮੇਸ਼ਨ ਆਈ, ਉਹ ਕੰਟਰੋਲ ਰੂਮ 'ਚ ਆਈ ਹੈ। ਬਾਕੀ ਜਿਹੜੀ ਅਦਰ ਇਨਫੋਰਮੇਸ਼ਨ ਹੈ, ਤੁਸੀਂ ਜੀਆਰਪੀ ਤੇ ਆਰਪੀਐਫ ਕੇ ਜਿਹੜੇ ਅਧਿਕਾਰੀ ਹੈ, ਉਹਨਾਂ ਦੇ ਨਾਲ ਤਾਲਮੇਲ ਕਰਕੇ ਪਤਾ ਕਰ ਸਕਦੇ ਹੋ ਜੀ।